ਇਨਕਲਾਬ ਬੋਲੇ ਸੋਨਿਆ ਕਲਾਨਾ ਔਰ ਕਸਬਾ ਇਤਿਹਾਸਿਕ ਕਸਬਾ ਜਿੱਥੇ ਅਕਬਰ ਦੀ ਤਾਜ ਪੋਸ਼ੀ ਹੋਈ ਸੀ ਵਧੀਆ ਰਾਜਾ ਮੰਨਿਆ ਗਿਆ ਸੀ ਅਕਬਰ ਜਿਹੜਾ ਦੀਨੇ ਇਲਾਹੀ ਕਰਦਾ ਸੀ ਦੀਨੇ ਇਲਾਹੀ ਮਤਲਬ ਸਾਰੇ ਧਰਮਾਂ ਦੇ ਬੰਦਿਆਂ ਨੂੰ ਬਿਠਾ ਕੇ ਵਿਚਾਰ ਬਟਾਉਂਦੇ ਰਹੇ ਕਰਦਾ ਸੀ ਦੀਨੇ ਇਲਾਹੀ ਕਹਿੰਦੇ ਸੀ ਇੱਥੇ ਤਾਜ ਪੋਸ਼ੀ ਹੋਈ ਉਹਨਾਂ ਇਤਿਹਾਸਿਕ ਕਸਬਾ ਹਜ ਮੈਂ ਤੁਹਾਡੇ ਕੋਲੇ ਆਇਆ 1 ਜੂਨ ਨੂੰ ਇੱਕ ਇਤਿਹਾਸ ਹੋਰ ਸਿਰਜਦੇ ਉਹ ਕਲਾ ਨੌਰ ਵਾਲਿਓ ਲਵ ਯੂ ਟੂਬ ਲਵ ਯੂ ਟੂਬ ਇਤਿਹਾਸ ਸਿਰਜਣ ਵਾਸਤੇ ਧਰਤੀ ਮਸ਼ਹੂਰ ਹੈ ਇਹ ਧਰਤੀ ਇਤਿਹਾਸ ਬਣਾਉਣ ਵਾਲੀ ਐ ਇੱਕ ਤਰੀਕ ਨੂੰ ਹੋਰ ਇਤਿਹਾਸ ਬਣਾ ਦਿਓ ਇੱਕ ਆ ਜਿਹੜੇ ਆਪਣੇ ਆਪ ਨੂੰ ਸਮਝਦੇ ਐ ਨਾ ਕਿ ਅਸੀਂ ਸਾਨੂੰ ਤਾਂ ਕੋਈ ਹਰਾ ਨਹੀਂ ਸਕਦਾ ਇਹ ਉਹ ਬੀਰੋ ਉਹਨਾਂ ਨੇ ਲੁੱਟਿਆ ਪੰਜਾਬ ਨੂੰ ਹਜੇ ਕਾਗਜ਼ ਕੱਢ ਰਹੇ ਆ ਆ ਜਿਹੜਾ ਤੁਹਾਡਾ ਕੈਂਡੀਡੇਟ ਹੈ ਇਥੋਂ ਕਾਂਗਰਸ ਵਾਲਾ ਉਹਦੇ ਉਹਦਾ ਜਿਹੜਾ ਬਹੁਤ ਵੱਡਾ ਉਹਦਾ ਸਮਾਨ ਆ ਰਿਹਾ ਆਉਣ ਵਾਲੇ ਦਿਨਾਂ 'ਚ ਮੈਂ ਵਿਧਾਨ ਸਭਾ 'ਚ ਕਿਹਾ ਸੀ ਮੈਂ ਕਿਹਾ ਆ ਰਿਹਾ ਹੈ ਸਮਾਨ ਪੱਕੇ ਪੈਰੀ ਕਰਾਂਗੇ ਕੰਮ ਜੋ ਉਹਨਾਂ ਨੇ ਲੁੱਟਿਆ ਤੁਸੀਂ ਹੈਰਾਨ ਰਹਿ ਜਾਓਗੇ ਕਿ ਸਾਡੇ ਖੂਨ ਪਸੀਨੇ ਦੀ ਕਮਾਈ ਕਿਵੇਂ ਲੁੱਟੀ ਹੈ ਤੁਰਨੋਂ ਬੋਟ ਪਾ ਦਾਂਗੇ ਆਪਾਂ ਯਾਰ ਆਪਾਂ ਨੂੰ ਬੋਟ ਪਾ ਦਾਂਗੇ ਤਿੰਨ ਪੀੜੀਆਂ ਖਾ ਗਏ ਆਪਣੀਆਂ ਬਚਪਨ ਖਾ ਗਏ ਜਵਾਨੀ ਖਾ ਗਏ ਬੜਾਪਾ ਖਾ ਗਏ ਕੀ ਰਹਿ ਗਿਆ ਹੁਣ ਬਾਹ ਦਰਖਤ ਵੀ ਯਾਰ ਆ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦੇ ਨੇ ਗੁਰਦਾਸਪੁਰ ਵਾਲਿਓ ਐਤ ਕੀ ਤਾਂ ਬਦਲੋ ਆ ਤੁਹਾਡਾ ਆਪਣਾ ਪੁੱਤ ਹੈ ਤੁਹਾਡਾ ਆਪਣਾ ਭਰਾ ਹੈ ਨੌਜਵਾਨ ਮੁੰਡਾ ਕੰਮ ਕਰਨ ਦੀ ਇੱਛਾ ਹੈ ਜਨੂਨ ਹੈ ਨਾਲੇ ਜਿਹੜਾ ਐ ਕਹੇ ਨਾ ਰਾਜਨੀਤੀ ਯਾਦ ਰੱਖਿਓ ਏ ਜਿਹੜਾ ਐ ਕਹੇ ਜੀ ਮੇਰੀ ਆਖਰੀ ਇਲੈਕਸ਼ਨ ਆ ਉਹਨੂੰ ਤਾਂ ਕਦੇ ਨਾ ਵੋਟ ਪਾਇਓ ਕਿਉਂਕਿ ਉਹਦੇ ਕੋਲ ਜਾਬ ਵੀ ਨਹੀਂ ਸਾਡੇ ਤੁਸੀਂ ਉਹ ਕਹਿੰਦਾ ਮੇਰੀ ਤਾਂ ਆਖਰੀ ਏ ਮੈਂ ਕਿਹੜਾ ਆਉਣਾ ਹੁਣ ਇਹੋ ਜਿਹੇ ਜਵਾਕਾਂ ਨੂੰ ਵੋਟ ਪਾਉਂ ਜਿਨ੍ਹਾਂ ਨੇ ਬਹੁਤ ਸਾਰੀਆਂ ਵੋਟਾਂ ਲੜਨੀਆਂ ਨੇ ਕੋਈ ਤਲਵਾਰ ਤਾਂ ਲੜ ਕੇ ਵੀ ਅਗਲੀ ਵਾਰ ਕਿਹੜਾ ਮੂੰਹ ਲੈ ਕੇ ਜਾਊਗਾ ਉਹ ਤੁਹਾਡੇ ਕੋਲੇ ਆਇਆ ਇਹ ਤੋਂ ਪਹਿਲਾਂ ਬੀਜੇਪੀ ਵਾਲੇ ਉਹ ਅੱਜ ਪ੍ਰਧਾਨ ਮੰਤਰੀ ਜੀ ਫਿਰਦੇ ਸੀ ਉੱਥੇ ਦੀਨਾ ਨਗਰ ਬੀਜੇਪੀ ਵਾਲੇ ਕਹਿੰਦੇ ਅਸੀਂ ਆ ਤੁਸੀਂ ਚੁਣਿਆ ਸੀ ਸਨੀ ਦਿਓਲ ਹਾਂ ਜੀ ਮੈਂ ਕਹਿੰਨਾ ਘਰ ਦੇ ਵਿੱਚ ਗੁਰਦਾਸਪੁਰ ਦੇ ਕਿਸੇ ਘਰ ਚ ਕੋਈ ਜਦੋਂ ਨਲਕਾ ਗੇੜਦਾ ਨਾ ਸਨੀ ਦਿਓਲ ਨੂੰ ਗਾਲ ਕੱਢਦਾ ਪਹਿਲਾਂ ਵੀ ਆ ਨਲਕਾ ਪੱਟਣ ਵਾਲੇ ਨੇ ਪੱਟੇ ਆ ਸੋ ਵੀਰੋ ਉਹਨਾਂ ਨੇ ਕੀ ਲੈਣਾ ਯਾਰ ਤੁਹਾਡੀਆਂ ਪਸੀਬਤਾ ਤੋਂ ਉਹਨਾਂ ਨੂੰ ਪਤਾ ਹੀ ਨਹੀਂ ਹੈ ਗਿਆ ਨਾ ਪਿੰਡੇ ਦੇ ਹੰਡਾਈਆਂ ਨੇ ਕਦੇ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮੇ ਨੇ ਆਪਾਂ ਆਪਣੇ ਪਿੰਡ ਵਾਲੇ ਆ ਆਪਾਂ ਹੰਡਾਈਆਂ ਹੋਈਆਂ ਆਪਾਂ ਇੱਥੇ ਰਹਿੰਦੇ ਆ ਆਪਾਂ ਨੂੰ ਸਾਰਾ ਪਤਾ ਹੈ ਇੱਕ ਬਲਦ ਵਾਲਾ ਰੇੜਾ ਜੋੜਿਆ ਹੋਇਆ ਬੋਰ ਵਾਲੇ ਟੋਏ ਚੋਂ ਨਿਕਲਿਆ ਹੋਇਆ ਸਾਰੀਆਂ ਗਰੀਬੀਆਂ ਤੰਗੀਆਂ ਤੁਰਸ਼ੀਆਂ ਪਿੰਡੇ ਦੇ ਹੰਡਾਈਆਂ ਹੋਈਆਂ ਨੇ ਤਾਈਆਂ ਦਾ ਫਿਰ ਬਿਜਲੀ ਹੁਣ ਮੈਂ ਬਿਜਲੀ ਵਾਲੇ ਬੋਰਡ ਵਾਲੇ ਨੂੰ ਕਿਹਾ ਮੈਂ ਮੈਂ ਕਿਹਾ ਸਾਰੀ ਦੁਨੀਆ ਦੇ ਦਫ਼ਤਰ 9 ਤੋਂ 5 ਲੱਗਦੇ ਨੇ ਦਿਨੇ ਤੁਸੀਂ ਕਿਸਾਨਾਂ ਦਾ ਦਫ਼ਤਰ ਰਾਤ ਨੂੰ ਕਿਉਂ 1:30 ਵਜੇ ਲਾਉਨੇ ਹੋ ਵੀ ਵੀ ਰਾਤ ਦੇ 2 ਵਜੇ ਲੈਟ ਆਉਗੀ ਮੈਂ ਕਿਹਾ ਦਿਨੇ ਲੈਟ ਦਿਓ ਦਿਨੇ ਆਉਂਦੀ ਹੈ ਨਾ ਇਹ ਉਹੀ ਬੰਦਾ ਸੋ ਕਰ ਸਕਦਾ ਜੀਨੇ ਇਹ ਰਾਤ ਨੂੰ 2 ਵਜੇ ਨੱਕੇ ਵੱਡੇ ਹੋਣ ਕੱਸੀਆਂ ਦਾ ਪਾਣੀ ਆ ਗਿਆ ਨਹਿਰਾਂ ਦਾ ਪਾਣੀ ਆ ਗਿਆ ਬਿਜਲੀ ਫ੍ਰੀ ਹੋਗੀ ਉਹੀ ਖੰਬੇ ਨੇ ਉਹੀ ਤਾਰਾਂ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਉਹੀ ਜੈਂਪਰ ਨੇ ਹੁਣ ਕਿਵੇਂ ਆਉਂਦੀ ਹੈ ਬਿਜਲੀ ਸੁਖਵੀਰੋ ਇਹਨਾਂ ਨੂੰ ਇਹ ਬੀਜੇਪੀ ਕਾਂਗਰਸ ਚਲੋ ਦੂਜਿਆਂ ਦਾ ਕੀ ਨਾ ਲੈਣਾ ਹੁਣ ਸੁਖਵੀਰ ਹੋਰ ਤਾਂ ਨਿਪਟ ਗਿਆ ਕੰਮ ਉਹ ਤਾਂ ਇੱਕ ਜੀਪ ਦੇ ਉੱਤੇ ਛੱਤ ਛੱਤ ਜੀ ਲਵਾ ਰੱਖੀ ਐ ਤੁਰਿਆ ਫਿਰਦਾ ਕੋਈ ਨਹੀਂ ਹੁੰਦਾ ਆਲੇ-ਦਾਲੇ ਉਹੀ ਦੁਕਾਨਾਂ ਨੂੰ ਹੀ ਆਏ ਕਰ ਦਿੰਦੇ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ ਉਹ ਸਮਝ ਕੁਛ ਆਵੇ ਨਾ ਵੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਨਹਿਰਾਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀ ਦਲ ਦੀ ਫੱਟੀ ਫਿਰ ਭਾਈ ਤੇ ਭਾਈਏ ਨੇ ਪੋਚੀ ਐ ਮੇਰਾ ਬਿਕਰਮ ਭਾਈ ਮੇਰਾ ਬਿਕਰਮਜੀਤ ਸਿੰਘ ਵੇ ਉਹਨੂੰ ਬਾਹਰ ਕਿਵੇਂ ਕੱਢੀਏ ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ ਜਿਉਂ ਨੇੜੇ ਆਈ ਜਾਵੇ ਹਾਏ ਰੱਬਾ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬਹੁਤ ਲੁੱਟੀ ਆ ਕੁੱਗੀ ਛਿੱਤਰ ਨਾਲ ਕੁੱਟੀ ਆ ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ ਲੈ 4 ਜੂਨ ਨੂੰ ਕਾਲੀ ਦਲ ਦੀ ਪੰਜਾਬ ਦੀ ਰਾਜਨੀਤੀ 'ਚੋਂ ਪੱਕੀ ਹੋਈ ਛੁੱਟੀ ਐ ਬੋਲੋ ਸੋਨਹੋ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਸ਼ਹਿਰੀ ਧੰਨਵਾਦ ਕਰਦਾ ਕਿਤਰਾ ਵੀ ਡੇਰੇ ਵਾਲਿਓ ਠੀਕ ਠਾਕ ਹੋ ਮਾਨ ਸਾਹਿਬ ਨੂੰ ਮੁੱਖ ਮੰਤਰੀ ਪੰਜਾਬ ਜੀ ਨੂੰ ਨਾਰਾ ਮਾਰ ਕੇ ਦੱਸ ਦਈਏ ਬਿਆਰ ਕੀ ਡੇਰਾ ਬਾਬਾ ਨਾਨਕ ਵਾਲਿਆਂ ਚ ਕਿੰਨਾ ਕ੍ਰਾਂਤਾ ਤਿਆਰੋ ਦੋਵੇਂ ਬਾਵਾ ਘੜੀਆਂ ਕਰਕੇ ਇਨਕਲਾਬ ਆਮ ਆਦਮੀ ਪਾਰਟੀ ਜੈ ਜੀ ਮਾਰ ਜੋ ਮੁੱਖ ਮੰਤਰੀ ਭਗਵੰਤ ਮਾਨ ਬਹੁਤ ਬਹੁਤ ਧੰਨਵਾਦ ਏਰ ਕੀ ਝਾੜੂ ਦੇ ਨਾਲ ਨਾਲ ਪੋਚਾ ਵੀ ਫੇਰ ਦਿਓ ਨੁਕਰਾਂ ਚ ਵੀ ਘੱਟਾ ਨਾ ਰਵੇ ਬਹੁਤ ਬਹੁਤ ਧੰਨਵਾਦ ਤੁਹਾਡਾ